Ajit Web T V ਦੇਖ ਰਹੇ ਦਰਸ਼ਕੋ, ਆਪ ਦਾ ਸਵਾਗਤ ਹੈ। ਮੈਂ ਹਾਂ ਪੱਤਰਕਾਰ ਅਵਤਾਰ ਸਿੰਘ ਰੰਧਾਵਾ ਤੇ ਮੇਰੇ ਨਾਲ ਨੇ ਸਹਿਯੋਗੀ ਪੱਤਰਕਾਰ ਹੀਰਾ ਸਿੰਘ ਮਾਂਗਟ। ਦਰਿਆਓਂ ਪਾਰ ਜੋ ਪਾਕਿਸਤਾਨ ਦੇ ਇਲਾਕੇ ਦੇ ਨਾਲ ਪਿੰਡ ਘਣੀਏ ਕੇ ਬੇਟ ਪੈਂਦਾ ਹੈ ਤੇ ਦਰਿਆ ਦੇ ਨਾਲ ਨਾਲ ਲੱਗਦੀ ਜਿਹੜੀ ਪਾਕਿਸਤਾਨ ਦੀ ਅਹ, ਸਰਹੱਦ ਦੇ ਨਾਲ ਪੂਰੀ ਡੇਰਾ ਬਾਬਾ ਨਾਨਕ ਦੀ ਬੈਲਟ ਹੈ, ਲੋਕ ਸਹਿਮ ਵਿੱਚ ਨੇ। ਜੋ ਪਹਿਲਗਾਮ ਦੀ ਘਟਨਾ ਨੂੰ ਲੈ ਕੇ ਹੁਣ ਤੱਕ ਜਿਹੜੇ ਆ ਮਾਹੌਲ ਕਾਫੀ ਤਣਾਅਪੂਰਕ ਬਣਿਆ ਹੋਇਆ, ਦੋਵਾਂ ਦੇਸ਼ਾਂ ਦੇ ਵਿਚਾਲੇ ਜੰਗ ਦੇ ਆਸਾਰ ਬਣੇ ਹੋਏ ਨੇ ਤੇ ਸੁਣਨ ਵਿੱਚ ਆਇਆ ਕਿ ਜੋ ਦਰਿਆਓਂ ਪਾਰ ਵਸਦੇ ਲੋਕ ਨੇ, ਉਹ ਆਪਣਾ ਸਮਾਨ ਰਾ- ਰਾਤ ਦੇ ਚੁੱਕ ਕੇ ਲਿਆ ਕੇ ਤੇ ਆਪਣੇ ਵਾਪਸ ਇੱਥੇ ਹੋਰਨਾਂ ਜਗ੍ਹਾ ਦੇ ਉੱਤੇ ਲਿਆ ਰਹੇ ਨੇ। ਗੱਲ ਕਰਾਂਗੇ ਇੱਥੋਂ ਦੇ ਸੁਖਦੇਵ ਸਿੰਘ ਜੀ ਸਾਡੇ ਨਾਲ, ਜੋ ਸਾਬਕਾ ਸਰਪੰਚ ਨੇ ਘਣੀਏ ਕੇ ਬੇਟ ਪਿੰਡ ਦੇ, ਉਹਨਾਂ ਕੋਲੋਂ ਜਾਣਨਾ ਚਾਹਾਂਗੇ ਕਿ ਇਸ ਸਰਹੱਦੀ ਬੈਲਟ ਦੀ ਸਥਿਤੀ ਕੀ ਹੈ ਜੀ?
ਸ- ਸਾਡਾ ਪਿੰਡ ਜਿਹੜਾ ਜੀ ਸਾਡਾ ਪਿੰਡ ਜਿਹੜਾ ਜੀ ਬਿਲਕੁਲ ਬਾਰਡਰ ਦੇ ਉੱਤੇ ਆ।
ਜੀ ਜੀ।
ਤੇ ਸਨ ਪੈਂਹਠ ਚ ਵੀ ਇਹ ਮਤਲਬ ਪਾਕਿਸਤਾਨ ਦੇ ਕਬਜ਼ੇ 'ਚ ਆ ਕੇ ਸਨ ਇਕਹੱਤਰ ਚ ਵੀ ਆ ਗਏ ਸੀ ਜੀ।
ਜੀ ਜੀ।
ਹੁਣ ਵੀ ਲੋਕਾਂ ਨੂੰ ਨਾ ਬਹੁਤ ਸਹਿਮ ਦਾ ਮਾਹੌਲ ਬਣਿਆ ਤੇ ਲੋਕ ਆਪੋ ਆਪਣਾ ਜਿਹੜਾ ਸਮਾਨ ਹੈ, ਰਾਤ ਦੀ ਜਿਹੜੀ ਉਹ ਕਾਰਵਾਈ ਉਹਦੇ ਕਰਕੇ ਲੋਕੀ ਲਈ ਆਉਂਦੇ ਆ ਜੀ ਇੱਧਰ।
ਜੀ ਜੀ।
ਤੇ ਮਤਲਬ ਵੀ ਨੁ- ਨੁਕਸਾਨ ਤੋਂ ਬਚ ਸਕੀਏ, ਕਿਉਂ ਅਗਲੇ ਬੰਨੇ ਦਰਿਆ ਰਾਵੀ ਪੈਂਦਾ ਤੇ ਮਤਲਬ ਆਉਣਾ ਬਹੁਤ ਔਖਾ ਜੀ।
ਕਿੰਨੇ ਕੁ ਲੋਕ ਵਸਦੇ ਨੇ ਜੀ?
ਪ- ਪੂਰਾ ਪਿੰਡ ਵਸਦਾ ਜੀ।
ਜੀ ਜੀ।
ਹਾਂਜੀ, ਪੂਰਾ ਪਿੰਡ ਵਸਦਾ ਵਾ ਤੇ ਉਹ ਸਿਰਫ ਹੁਣ ਇਸੇ ਕਰਕੇ ਆ ਲੋਕੀ ਇੱਧਰ ਸਮਾਨ ਲਿਆਉਣਗੇ ਮਤਲਬ ਡਰਦੇ ਮਾਰੇ ਜੀ।
ਅੱਜ ਸਵੇਰ ਤੋਂ ਲੋਕਾਂ ਨੇ ਆਪਣੇ ਸਮਾਨ ਦੀ ਢੋਆ ਢੁਆਈ ਸ਼ੁਰੂ ਕੀਤੀ ਹੈ। ਕੀ ਲੱਗਦਾ ਕਿ ਸ਼ਾਮਾਂ ਤੱਕ ਉੱਥੇ ਲੋਕ ਰਹਿਣਗੇ?
ਨਹੀਂ, ਸ਼ਾਮਾਂ ਤੱਕ ਲੋਕੀ ਆਪਣਾ ਸਮਾਨ ਲੈ ਲੈਣ, ਕੋਈ ਸੌ ਚੋਂ ਕੋਈ ਦੋ ਚਾਰ ਬੰਦੇ ਰਹਿਣਗੇ, ਬਾਕੀ ਤਕਰੀਬਨ ਆ ਹੀ ਜਾਣਗੇ ਜੀ।
ਕੁੱਲ ਮਿਲਾ ਕੇ ਸਥਿਤੀ ਕੀ ਬਣੀ ਹੋਈ ਹੈ?
ਸਥਿਤੀ ਤੇ ਲੋਕਾਂ ਨੂੰ ਡ- ਡਰ ਦਾ ਮਾਹੌਲ ਹੀ ਬਣਿਆ ਜੀ।
ਜੀ ਜੀ।
ਡਰ ਦਾ ਮਾਹੌਲ ਬਣਿਆ, ਲੋਕ ਵੇਖਣ ਦੇ ਵੀ ਸ਼ਾਇਦ ਹੋ ਸਕਦਾ ਕਿਤੇ ਜਿੱਦਾਂ ਰਾਤ ਵੀ ਮਤਲਬ ਸਰਜ ਸਟ੍ਰਾਈਕ ਕੋਈ ਗੱਲਬਾਤ ਹੋਵੇ, ਫਿਰ ਰਾਤ ਨੂੰ ਨਿਕਲਣਾ ਔਖਾ ਹੁੰਦਾ ਜੀ ਤੇ ਦਿਨ ਦਿਨੇ ਤੇ ਲੋਕੀ ਲੰਘ ਆਉਣਗੇ ਤੇ ਰਾਤ ਫਿਰ ਹਨੇਰੇ ਚ ਆਉਣਾ ਔਖਾ ਹੁੰਦਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।